ਆਪਾਂ ਸੰਸਾਰ ਜਿਹੜਾ ਵੇਖਦੇ ਹਾਂ ਸਾਰਾ ਰੰਗਾਂ ਦਾ ਹੀ ਹੈ। ਕੋਈ ਹੱਸ ਰਿਹਾ, ਇਹ ਵੀ ਰੱਬ ਦੇ ਰੰਗ ਨੇ, ਕੋਈ ਰੋ ਰਿਹਾ, ਇਹ ਵੀ ਉਹਦੇ ਰੰਗ ਨੇ। ਸਭ ਕੋਈ ਰੰਗ ਨੇ, ਕੋਈ ਅਮੀਰੀ, ਕੋਈ ਗਰੀਬੀ, ਕੋਈ ਭੁੱਖਾ, ਕੋਈ ਰੱਜਿਆ। ਜਿਵੇਂ ਸੁਖਮਨੀ ਸਾਹਿਬ ਅੰਦਰ ਪਾਤਸ਼ਾਹ ਕਹਿੰਦੇ, ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਕਾਲੇ ਤੱਕ ਪਾਏ, ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਕਈ ਕਰੋੜਾਂ ਚਿੰਤਾ ਵਿੱਚ, ਕਈ ਕਰੋੜ ਧਨਵੰਤ, ਕਈ ਕੋਟ ਕਹਿਣ ਲੱਗੇ ਬੈਠਤ ਹੀ, ਵਿਹਲੇ ਬੈਠ ਕੇ ਰੋਟੀ ਖਾਂਦੇ ਨੇ, ਕਿਉਂਕਿ ਉਹਨਾਂ ਦੇ ਕੋਲ ਉਹਨਾਂ ਦੇ ਪੁਰਖਿਆਂ ਦੀ ਕਮਾਈ ਹੈ, ਉਹਨਾਂ ਦੇ ਵੱਡੇ ਵਡੇਰਿਆਂ ਦੀ ਕਮਾਈ ਹੈ। ਤੇ ਕਈ ਵਿਚਾਰੇ ਚਿੰਤਾਤੁਰ ਨੇ ਕਿ ਕੱਲ੍ਹ ਦਾ ਕੀ ਬਣੂਗਾ। ਕਈ ਕੋਟ ਮਾਇਆ ਮੈਂ ਚਿੰਤ, ਉਹ ਚਿੰਤਾਤੁਰ ਨੇ। ਇਹ ਹੁਣ ਜੋ ਕੁਝ ਵੀ ਹੈ, ਕੀ ਹੈ? ਪਾਤਸ਼ਾਹ ਕਹਿੰਦੇ ਇਹੀ ਰੰਗ ਨੇ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਆਪੇ ਹਰ ਇੱਕ ਰੰਗ, ਹਰ ਰੰਗ ਵਿੱਚ ਉਹ ਆਪ ਹੈ, ਹਰ ਰੰਗ ਵਿੱਚ। ਇਹ ਸਾਰੇ ਰੰਗ ਨੇ ਰੱਬ ਦੀ। ਤੇ ਇੱਕ ਆਮ ਕਹਾਵਤ ਹੈ, ਜਦੋਂ ਕੋਈ ਗੱਲ ਆਪਾਂ ਕਰਦੇ ਹਾਂ, ਜਦੋਂ ਕੋਈ ਸਮਝ ਨਾ ਆਵੇ ਨਾ, ਫਿਰ ਆਪਾਂ ਕਹਿੰਦੇ ਹਾਂ ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜ਼ੀ, ਰੱਬ ਕਿਹੜੇ ਰੰਗਾਂ ਵਿੱਚ ਰਾਜ਼ੀ। ਹੁਣ ਰੰਗਾਂ ਦਾ ਮਤਲਬ ਉਹਦੀ ਮਰਜ਼ੀ, ਉਹਦਾ ਹੁਕਮ, ਉਹਦਾ ਭਾਣਾ, ਉਹ ਕਿਹਦੇ ਵਿੱਚ ਰਾਜ਼ੀ ਹੈ, ਕਿਹਦੇ ਵਿੱਚ ਖੁਸ਼ ਹੈ। ਕਈ ਥਾਵਾਂ ਤੇ ਬੱਦਲ ਹੀ ਵਰਸਦਾ ਸੀ ਕਹਿੰਦੇ ਹਾਂ ਹਟਦਾ ਨਹੀਂ, ਕਈ ਥਾਵਾਂ ਤੇ ਸੋਕਾ ਹੀ ਕਹਿੰਦੇ ਹਾਂ ਬਰਸਦਾ ਨਹੀਂ, ਪਰ ਸਮਝਣ ਵਾਲੇ ਕਹਿੰਦੇ ਰੱਬ ਇਹਨਾਂ ਰੰਗਾਂ 'ਚ ਹੀ ਰਾਜ਼ੀ, ਉਹਦੀ ਮਰਜ਼ੀ ਹੈ। ਕੀ ਪਤਾ ਉਹਦੇ ਲਈ ਠੀਕ ਹੈ, ਸੰਸਾਰ ਲਈ ਠੀਕ ਹੈ। ਤਾਂ ਪਾਤਸ਼ਾਹ ਕਹਿੰਦੇ ਜਿਹੜੇ ਹੁਣ ਇਸ ਨਾਮ ਰੰਗ ਵਿੱਚ ਰੰਗੇ ਗਏ, ਰੰਗਾਂ ਤੋਂ ਵਿਚਾਰ ਚੱਲੀ। ਹੁਣ ਇੱਕ ਰੰਗ ਹੈ ਨਾਮ ਦਾ ਰੰਗ। ਜਿਵੇਂ ਪਾਤਸ਼ਾਹ ਬਚਨ ਕਰਦੇ ਨੇ, ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ, ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬੌੜ ਨਾ ਹੋਵੀ ਭੰਗ। ਗੁਰ ਤੁਠੈ, ਜਦੋਂ ਗੁਰੂ ਤੁੱਠ ਪਿਆ, ਗੁਰੂ ਕਿਰਪਾ ਦੇ ਘਰ ਵਿੱਚ ਆ ਗਏ, ਉਹਨਾਂ ਐਸਾ ਨਾਮ ਦਾ ਰੰਗ ਚਾੜ ਦਿੱਤਾ, ਫਿਰ ਬੌੜ ਨਾ ਹੋਵੀ ਭੰਗ। ਕਹਿੰਦੇ ਫਿਰ ਦੁਬਾਰਾ ਉਹ ਰੰਗ ਭੰਗ ਨਹੀਂ ਹੁੰਦਾ ਜੀ, ਯਾਨੀ ਉਹ ਖਤਮ ਨਹੀਂ ਹੁੰਦਾ ਜੀ, ਉਹ ਨਾਸ਼ ਨਹੀਂ ਹੁੰਦਾ। ਜਦੋਂ ਬਾਬਾ ਬਿਧੀ ਚੰਦ ਸਾਹਿਬ ਨੇ ਸੇਵਾ ਕੀਤੀ ਨਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਹੁਕਮ ਮੰਨਿਆ ਤੇ ਪਾਤਸ਼ਾਹ ਦੇ ਬਚਨਾਂ ਨੂੰ ਮੰਨ ਕੇ ਤੇ ਉਹਨਾਂ ਬੜੀ ਤਕੜੀ ਸੇਵਾ ਕੀਤੀ, ਬੜੀ ਮਹਾਨ ਸੇਵਾ। ਤੋ ਇੱਕ ਦਿਨ ਸਤਿਗੁਰੂ ਜੀ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ ਤੇ ਪ੍ਰਸੰਨ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਸੀਨੇ ਨਾਲ ਲਾ ਕੇ ਪਹਿਲੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇੰਨਾ ਵੱਡਾ ਵਰ ਦਿੱਤਾ, ਬਖਸ਼ਿਸ਼ ਕੀਤੀ। ਫਿਰ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਮੰਗੋ, ਕੀ ਮੰਗਦੇ ਹੋ? ਅੱਜ ਅਸੀਂ ਤੁੱਠੇ ਹਾਂ ਤੁਹਾਡੇ ਤੇ, ਖੁਸ਼ ਹਾਂ, ਪ੍ਰਸੰਨ ਹਾਂ।
ਮੰਗੋ, ਕੀ ਮੰਗਦੇ ਹੋ? ਪਹਿਲੇ ਤਾਂ ਬਾਬਾ ਜੀ ਕਹਿਣ ਲੱਗੇ, ਸਤਿਗੁਰੂ ਤੁਹਾਡਾ ਦਿੱਤਾ ਸਭ ਕੁਛ ਹੈ, ਤੁਹਾਡੀਆਂ ਰਹਿਮਤਾਂ ਨੇ। ਜਦੋਂ ਪਾਤਸ਼ਾਹ ਨੇ ਇੱਕ ਦੋ ਵਾਰੀ ਕਿਹਾ ਨਹੀਂ ਮੰਗ ਲਓ, ਫਿਰ ਉਹਨਾਂ ਕਿਹਾ ਮਹਾਰਾਜ ਫਿਰ ਜੇ ਤੁੱਠੇ ਹੋ ਕਿਰਪਾ ਦੇ ਘਰ ਵਿੱਚ ਆਇਓ ਤੇ ਮੇਰੀ ਝੋਲੀ ਵਿੱਚ ਆ ਦਾਤ ਪਾ ਦਿਓ। ਪਾਤਸ਼ਾਹ ਕਹਿੰਦੇ ਹਾਂ ਮੰਗੋ, ਦੱਸੋ। ਹੁਣ ਗੁਰੂ ਵੀ ਕਿੰਨਾ ਸਮਰੱਥ ਹੈ ਕਿ ਜੋ ਸਾਰੀ ਦਾਤ ਦੇਣ ਦੇ ਸਮਰੱਥ ਹੈ ਕਿ ਕੀ ਮੰਗ ਰਹੇ ਨੇ, ਕੀ ਮੰਗੇਗਾ ਸਿੱਖ। ਇਹ ਨਹੀਂ ਕਿ ਕੋਈ ਇਹੋ ਜਿਹੀ ਚੀਜ਼ ਕਿ ਜਿਹਦੇ ਪਿੱਛੇ ਮਾਤਾ ਪਿਤਾ ਵੀ ਕਹਿੰਦੇ ਨਾ ਸਾਡੇ ਵੱਸ ਦਾ ਕੰਮ ਨਹੀਂ, ਅਸੀਂ ਨਹੀਂ ਕਰ ਸਕਦੇ। ਵੱਡੀਆਂ ਵੱਡੀਆਂ ਸਰਕਾਰਾਂ ਰਾਜੇ ਵੀ ਕਹਿੰਦੇ ਨਾ ਮੈਂ ਆਹ ਨਹੀਂ ਕਰ ਸਕਦਾ। ਪਰ ਗੁਰੂ ਕਿੰਨਾ ਸਮਰੱਥ ਹੈ, ਕਹਿੰਦੇ ਮੰਗ ਜੋ ਮੰਗ, ਕੀ ਮੰਗਣਾ? ਉਹਨਾਂ ਕਿਹਾ ਦਾਤਿਆ ਫਿਰ ਤਿੰਨ ਚੀਜ਼ਾਂ ਮੇਰੀ ਝੋਲੀ 'ਚ ਪਾਓ, ਤਿੰਨ ਦਾਤਾਂ। ਕਹਿੰਦੇ ਮੰਗੋ। ਕਹਿੰਦੇ ਪਹਿਲਾ ਨਾਮ ਕਾ ਰੰਗ। ਆ ਗੱਲ ਚੱਲੇ ਰੰਗ ਦੀ, ਕਹਿੰਦੇ ਨਾਮ ਦਾ ਰੰਗ ਚੜ੍ਹਿਆ ਰਹੇ। ਸਾਧ ਕਾ ਸੰਗ, ਦੂਜਾ ਸੰਗਤ ਜਿਹੜੀ ਮੇਰੀ ਹੈ ਨਾ ਉਹ ਗੁਰੂ ਦੇ ਪਿਆਰਿਆਂ ਸਾਧਾਂ ਗੁਰਮੁਖਾਂ ਭਗਤਾਂ ਦੇ ਨਾਲ ਰਵੇ, ਰੱਬ ਦੇ ਪਿਆਰਿਆਂ ਦੀ, ਤੇਰੇ ਪਿਆਰਿਆਂ ਨਾਲ ਮੇਰਾ, ਕਿਉਂਕਿ ਆਪਾਂ ਰੋਜ਼ ਅਰਦਾਸ ਵੀ ਕਰਦੇ ਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਨਾਂ ਨਾਲ ਮੇਲ ਕਰਾ ਦਾਤਿਆ ਜਿਨ੍ਹਾਂ ਨੂੰ ਵੇਖਦਿਆਂ ਹੀ ਚੇਤੇ ਆ ਜੇ ਸਤਨਾਮ ਸ਼੍ਰੀ ਵਾਹਿਗੁਰੂ। ਤੋ ਕਹਿਣ ਲੱਗੇ ਪਹਿਲਾ ਨਾਮ ਕਾ ਰੰਗ, ਸਾਧ ਕਾ ਸੰਗ, ਤੇ ਤੀਜਾ ਬਚਨ ਮੰਗਿਆ ਨਿਸ਼ਚਾ ਅਭੰਗ। ਨਿਸ਼ਚਾ ਅਭੰਗ, ਇੱਕ ਉਹਦਾ ਭੰਗ ਹੋਣਾ, ਇੱਥੇ ਬਚਨ ਆਇਆ ਭੰਗ। ਭੰਗ ਦਾ ਮਤਲਬ ਹੁੰਦਾ ਜਿਵੇਂ ਕਹਿੰਦੇ ਜੀ ਭੰਗ ਹੋ ਗਿਆ, ਆਮ ਸ਼ਬਦ ਵਜੋਂ ਰੰਗ 'ਚ ਭੰਗ ਪੈ ਗਈ। ਰੰਗ 'ਚ ਭੰਗ ਦਾ ਮਤਲਬ ਹੈ ਕਿ ਜਿਹੜਾ ਪ੍ਰੋਗਰਾਮ ਬਣਿਆ ਸੀ ਕੋਈ ਸਮਾਗਮ ਸਭ ਖਤਮ ਹੋ ਗਿਆ, ਤਹਿਸ ਨਹਿਸ ਹੋ ਗਈ, ਹੋਰ ਦੀ ਹੋਰ ਹੀ ਹੋ ਗਈ ਹੈ। ਚਾਹੁੰਦੇ ਕੁਝ ਹੋਰ ਸੀ ਹੋਰ ਕੁਝ ਹੋ ਰਿਹਾ, ਉਹਨੂੰ ਕਹਿੰਦੇ ਭੰਗ, ਭੰਗ ਹੋ ਜਾਣਾ। ਕਈ ਵਾਰੀ ਮੀਟਿੰਗ ਭੰਗ ਹੋ ਗਈ ਹੈ ਜੀ, ਅਸੈਂਬਲੀ ਪਾਰਲੀਮੈਂਟ ਭੰਗ ਕਰ ਦਿੱਤੀ ਗਈ, ਡਿਸਟਰੋਏ, ਭੰਗ। ਕਹਿਣ ਲੱਗੇ ਨਿਸ਼ਚਾ ਅਭੰਗ। ਅਭੰਗ ਦਾ ਮਤਲਬ ਹੈ ਜਿਹੜਾ ਕਦੇ ਭੰਗ ਨਾ ਹੋਵੇ। ਹੇ ਦਾਤਿਆ ਮੇਰਾ ਐਸਾ ਵਿਸ਼ਵਾਸ ਬਣਿਆ ਰਹੇ, ਮੇਰਾ ਮੇਰੇ ਗੁਰੂ ਤੇ ਐਸਾ ਭਰੋਸਾ ਬਣਿਆ ਰਹੇ ਕਿ ਮੇਰਾ ਜਿਹੜਾ ਭਰੋਸਾ ਕਦੇ ਭੰਗ ਨਾ ਹੋਵੇ। ਜਿਵੇਂ ਆਪਾਂ ਪ੍ਰਾਰੰਭਤਾ ਵਿੱਚ ਇੱਕ ਬਚਨ ਪੜ੍ਹੇ ਸੀ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਨ ਤੋਂ ਚਾਹੇ ਕਿਹੋ ਜਿਹੀ ਵੀ ਸਿਚੁਏਸ਼ਨ ਆ ਜਾਏ, ਕਿਹੋ ਜਿਹਾ ਵੀ ਸਮਾਂ ਆ ਜਾਏ, ਇਹ ਵੱਖਰੀ ਗੱਲ ਹੈ ਕਿ ਸਾਡੇ ਵਰਗੇ ਸਟੇਜਾਂ ਤੇ ਤਾਂ ਗੱਲਾਂ ਕਰਦੇ ਪਰ ਡੋਲੇ ਵੀ ਜਾਂਦੇ, ਪਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਰਹਿਮਤ ਕਰੇ, ਅਰਦਾਸ ਤਾਂ ਕਰਨੀ ਹੈ, ਡੋਲਨ ਤੇ ਰਾਖੋ ਪ੍ਰਭੂ। ਤੇ ਜਦੋਂ ਕੋਈ ਅਰਦਾਸ ਕਰਦਾ ਤੇ ਮਾਲਕ ਡੋਲਣ ਤੋਂ ਬਚਾ ਵੀ ਲੈਂਦਾ। ਤੇ ਬਾਬਾ ਬਿਧੀ ਚੰਦ ਕਹਿਣ ਲੱਗੇ, ਆਹ ਤਿੰਨ ਚੀਜ਼ਾਂ, ਨਾਮ ਕਾ ਰੰਗ, ਸਾਧ ਕਾ ਸੰਗ ਤੇ ਨਿਸ਼ਚਾ ਅਭੰਗ। ਗੱਲ ਚੱਲ ਰਹੀ ਸੀ ਨਾਮ ਰੰਗ ਦੀ। ਜਿਸ ਦਾ ਮਨ ਪਰਮੇਸ਼ਵਰ ਦੇ ਨਾਮ ਰੰਗ ਵਿੱਚ ਰੰਗਿਆ ਗਿਆ, ਪਾਤਸ਼ਾਹ ਕਹਿੰਦੇ ਰਤਾ ਸਹਿਜ ਸੁਭਾਏ। ਰਤਾ, ਰਤਿਆ ਗਿਆ, ਰੰਗਿਆ ਗਿਆ, ਤੇ ਉਸ ਨੂੰ ਕਿਹੜਾ ਰੰਗ ਚੜ੍ਹਿਆ ਫਿਰ? ਕਹਿੰਦੇ ਭਗਤੀ ਦਾ ਰੰਗ ਤੇ ਸਹਿਜ ਅਵਸਥਾ। ਸਹਿਜ ਦਾ ਮਤਲਬ ਹੀ ਹੁੰਦਾ ਆਤਮਿਕ ਅਡੋਲਤਾ, ਕਿ ਜਿੱਥੇ ਫਿਰ ਡੋਲਦਾ ਨਹੀਂ। ਸੁਭਾਏ, ਭਾਏ ਦਾ ਮਤਲਬ ਹੈ ਪਿਆਰ। ਫਿਰ ਉਸ ਦੇ ਮਨ ਹਿਰਦੇ ਵਿੱਚ ਵਸ ਗਿਆ ਭਗਤੀ ਦਾ ਪਿਆਰ, ਕਿਉਂਕਿ ਸਤਿਗੁਰਾਂ ਨੇ ਪਰਮੇਸ਼ਵਰ ਦੀ ਪ੍ਰਾਪਤੀ ਦਾ ਮਾਰਗ ਹੀ ਪਿਆਰ ਹੀ ਦੱਸਿਆ, ਪ੍ਰੀਤੀ ਦੱਸਿਆ, ਹੋਰ ਕੋਈ ਨਹੀਂ। ਦਸਮ ਪਾਤਸ਼ਾਹ ਦੇ ਬਚਨ ਆਪਾਂ ਪੜ੍ਹਦੇ ਹਾਂ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਏ। ਜਿਨ ਪ੍ਰੇਮ ਕੀਓ। ਤੋ ਪ੍ਰਾਰੰਭਤਾ ਦੇ ਵਿੱਚ ਭਗਤ ਰਵਿਦਾਸ ਜੀ ਦੀਆਂ ਉਦਾਹਰਨਾਂ ਉਹਨਾਂ ਦੀਆਂ ਬਾਣੀ ਵਿੱਚੋਂ ਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰੇ। ਹੁਣ ਇੱਥੇ ਇੱਕ ਸਵਾਲ ਕੀਤਾ ਰੱਬ ਦੇ ਅੱਗੇ, ਦਾਤਿਆ ਜੇ ਤੂੰ ਨਾ ਤੋੜੇ ਤੇ ਮੈਂ ਵੀ ਨਹੀਂ ਤੋੜਦਾ, ਕਿਉਂਕਿ ਜੇ ਮੈਂ ਤੇਰੇ ਨਾਲੋਂ ਤੋੜਾਂ ਤੇ ਕਿਹਦੇ ਨਾਲ ਜੋੜਾਂ? ਕੋਈ ਇਹੋ ਜਿਹਾ ਹੋਵੇ ਨਾ, ਚਲੋ ਆਪਾਂ ਸੰਸਾਰ ਵਿੱਚ ਕਹਿ ਸਕਦੇ ਹਾਂ, ਇਸ ਇੱਕ ਸਟੋਰ ਚੋਂ ਸੌਦਾ ਨਹੀਂ ਮਿਲਿਆ ਦੂਜੇ ਚਲੇ ਗਏ, ਇੱਕ ਸਕੂਲ 'ਚ ਬੱਚੇ ਦਾ ਐਡਮਿਸ਼ਨ ਨਹੀਂ ਹੋਇਆ ਦੂਜੇ ਚਲੇ ਗਏ, ਇੱਕ ਹਸਪੀਟਲ 'ਚ ਇੱਕ ਡਾਕਟਰ ਨਹੀਂ ਮਿਲਿਆ ਦੂਜੇ ਕੋਲ ਚਲੇ ਗਏ, ਪਰ ਰੱਬ ਤਾਂ ਇੱਕੋ ਹੀ ਆ ਨਾ। ਇੱਕ ਰੱਬ ਨੂੰ ਛੱਡ ਕੇ ਦੂਜੇ ਕਿਹੜੇ ਪਾਸੇ ਜਾਵਾਂਗੇ? ਹੋਰ ਕਿਹੜਾ ਰੱਬ ਆ? ਹੋਰ ਤਾਂ ਕੋਈ ਹੈ ਹੀ ਨਹੀਂ। ਇਸ ਕਰਕੇ ਕਹਿਣਗੇ ਤੁਮ ਸਿਉ ਤੋਰ ਕਵਨ ਸਿਉ ਜੋਰੇ, ਫਿਰ ਤੇਰੇ ਨਾਲੋਂ ਤੋੜ ਕੇ ਦਾਤਿਆ ਕਿਹਦੇ ਨਾਲੋਂ ਜੋੜੀਏ? ਇਸ ਕਰਕੇ ਸੱਚੀ ਪ੍ਰੀਤ ਹੁਣ ਤੇਰੇ ਨਾਲ ਹੀ ਜੋੜੀ ਹੈ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਦਾਤਿਆ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਹੁਣ ਰਾਖ ਪ੍ਰਭੂ ਭਾਵੇਂ ਮਾਰ। ਹੁਣ ਤੂੰ ਜਿਵੇਂ ਮਰਜ਼ੀ ਰੱਖ ਲੈ, ਹੁਣ ਤੇਰੀ ਸ਼ਰਨ ਤੇਰੇ ਦਰਬਾਰ, ਰਾਖੋ ਰਾਖੋ ਕਿਰਪਾ ਧਾਰ। ਗੁਰੂ ਪਿਆਰਿਓ, ਭਾਈ ਲਹਿਣਾ ਜੀ ਆਏ ਗੁਰੂ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ। ਐਸੇ ਆਏ ਕਿ ਲਹਿਣੇ ਸੇ ਅੰਗਦ ਕੀਆ, ਅੰਗਦ ਸੇ ਅੱਲਾ ਕਰ ਦਿਆ।
ਇੱਕ ਵਿਦਵਾਨ ਲਿਖਦਾ ਕਿ ਸੱਤ ਸਾਲ ਭਾਈ ਲਹਿਣਾ ਜੀ ਨੇ ਗੁਰੂ ਦੀ ਆਗਿਆ ਵਿੱਚ ਰਹਿ ਕੇ, ਸਤਿਗੁਰੂ ਦੀ ਸ਼ਰਨ ਵਿੱਚ ਰਹਿ ਕੇ ਜਦੋਂ ਸੇਵਾ ਨਿਭਾਈ, ਆਗਿਆ ਮੰਨੀ, ਹੁਕਮ ਮੰਨਿਆ, ਤੇ ਫਿਰ ਉਹ ਭਾਈ ਲਹਿਣਾ ਨਹੀਂ ਅੰਗਦ ਬਣ ਗਏ, ਤੇ ਅੰਗਦ ਤੋਂ ਬਣ ਗਏ ਅੱਲਾ ਵਾਹਿਗੁਰੂ। ਕਿਉਂਕਿ ਗੁਰੂ ਪਰਮੇਸ਼ਵਰ ਰੂਪ, ਗੁਰੂ ਪਰਮੇਸ਼ਰ ਇੱਕੋ ਜਾਣ। ਤੇ ਜਦੋਂ ਕਿਹਾ ਸੀ ਨਾ ਗੁਰੂ ਨਾਨਕ ਸਾਹਿਬ ਨੇ ਇੱਕ ਦਿਨ, ਕਹਿੰਦੇ ਚਲਿਆ ਜਾ ਇੱਥੋਂ, ਭੱਜ ਜਾ ਇੱਥੋਂ। ਪੁੱਛਿਆ ਬਾਕੀਆਂ, ਕਹਿਣ ਲੱਗੇ ਮਹਾਰਾਜ ਕਿੱਥੇ ਜਾਵਾਂ? ਭਾਈ ਲਹਿਣਾ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਉਹ ਵੇਖ ਜਿਹੜੇ ਸਾਡੇ ਪੁੱਤਰ ਕਹਾਉਂਦੇ ਉਹ ਵੀ ਭੱਜ ਗਏ ਨੇ, ਉਹ ਵੇਖ ਸਾਰੀ ਸੰਗਤ ਜਿਹੜੇ ਇੱਥੇ ਆ ਕੇ ਪ੍ਰਸ਼ਾਦੇ ਛਕਦੇ ਸਨ, ਕਹਿੰਦੇ ਸਨ ਤੂੰ ਸਾਡਾ ਗੁਰੂ ਹੈ, ਸਾਡਾ ਮਾਲਕ ਹੈ, ਦੇਖ ਲੈ ਸਭ ਭੱਜ ਗਏ, ਤੂੰ ਵੀ ਚਲਿਆ ਜਾ। ਤੇ ਉਹਨਾਂ ਫਿਰ ਸਵਾਲ ਕੀਤਾ ਭਾਈ ਲਹਿਣਾ ਜੀ ਨੇ, ਕਹਿਣ ਲੱਗੇ ਪਾਤਸ਼ਾਹ ਕਿੱਥੇ ਜਾਵਾਂ, ਕਿੱਧਰ ਜਾਵਾਂ? ਉਹਨਾਂ ਕਿਹਾ ਜਿੱਥੇ ਬਾਕੀ ਚਲੇ ਗਏ। ਗੁਰੂ ਨਾਨਕ ਸਾਹਿਬ ਕਹਿੰਦੇ ਜਿੱਥੇ ਬਾਕੀ ਚਲੇ ਗਏ। ਤੇ ਭਾਈ ਲਹਿਣਾ ਜੀ ਅੱਗੋਂ ਜਵਾਬ ਦਿੰਦੇ ਨੇ, ਸਤਿਗੁਰੂ ਉਹ ਤਾਂ ਗਏ ਨੇ, ਕਿਉਂਕਿ ਉਹਨਾਂ ਦਾ ਕੋਈ ਨਾ ਕੋਈ ਹੋਵੇਗਾ, ਉਹਨਾਂ ਦਾ ਕੋਈ ਘਰ ਹੋਵੇਗਾ, ਉਹਨਾਂ ਦਾ ਕੋਈ ਪਰਿਵਾਰ ਹੋਵੇਗਾ, ਉਹਨਾਂ ਦਾ ਕੋਈ ਆਸਰਾ ਹੋਵੇਗਾ, ਪਰ ਮੇਰਾ ਤੇ ਤੁਹਾਡੇ ਬਗੈਰ ਕੋਈ ਹੈ ਹੀ ਨਹੀਂ, ਤੇ ਮੈਂ ਜਾਵਾਂ ਕਿੱਥੇ? ਤੁਹਾਡੇ ਬਗੈਰ ਮੇਰਾ ਕੋਈ ਨਹੀਂ। ਫਿਰ ਜਦੋਂ ਗੁਰੂ ਬਣੇ, ਦੂਜੇ ਪਾਤਸ਼ਾਹ ਬਣੇ, ਫਿਰ ਸੂਹੀ ਰਾਗ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਦੀ ਉਚਾਰਨ ਕੀਤੀ ਵਾਰ, ਉਹਦੇ ਵਿੱਚ ਫਿਰ ਗੁਰੂ ਅੰਗਦ ਸਾਹਿਬ ਦਾ ਸ਼ਲੋਕ ਦਰਜ ਕੀਤਾ ਪੰਜਵੇਂ ਪਾਤਸ਼ਾਹ ਨੇ, ਜੋ ਉਹਨਾਂ ਨੇ ਉਚਾਰਿਆ ਸੀ ਉਸ ਸਮੇਂ। ਉਹ ਸ਼ਲੋਕ ਹੈ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਗੁਰੂ ਨਾਨਕ ਸਾਹਿਬ ਮਹਾਰਾਜ, ਕਿਸ ਹੀ ਕੋਈ ਕੋਏ, ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ ਆਸਰਾ, ਪਰ ਮੰਝ ਨਿਮਾਣੀ ਇੱਕ ਨੂੰ। ਮੰਝ ਦਾ ਮਤਲਬ ਹੈ ਮੈਨੂੰ, ਕਿ ਮੈਨੂੰ ਨਿਮਾਣੀ ਨੂੰ ਇੱਕ ਤੂੰ, ਤੂੰ ਇਕੱਲਾ ਹੈ, ਮੇਰੇ ਲਈ ਤਾਂ ਤੂੰ ਹੀ ਸਭ ਕੁਝ ਹੈ। ਮਾਤਾ ਪਿਤਾ ਭੈਣ ਭਾਈ ਸਭ ਰਿਸ਼ਤੇਦਾਰ ਸਾਕ ਸੰਬੰਧੀ ਸਭ ਕੁਝ ਤੂੰ ਹੀ ਹੈ, ਤੂੰ ਹੀ ਮੇਰਾ ਘਰ ਹੈ। ਫਿਰ ਅਗਲਾ ਬਚਨ ਕੀਤਾ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨਾ ਆਵਈ। ਕਹਿਣ ਲੱਗੇ ਫਿਰ ਕਿਉਂ ਨਾ ਰੋ ਰੋ ਕੇ ਮਰ ਜਾਈਏ ਜਦੋਂ ਇਹੋ ਜਿਹਾ ਰੱਬ ਵਾਹਿਗੁਰੂ ਪਰਮਾਤਮਾ ਭੁੱਲ ਜਾਏ। ਜਿਹਦਾ ਜਿਹੜੀ ਜਿਵੇਂ ਅਸੀਂ ਪੰਜਵੇਂ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ।
ਜਦੋਂ ਕੋਈ ਸਾਧ ਸੰਗਤ ਕਿਸੇ ਨਾਲ ਬਹੁਤੀ ਪ੍ਰੀਤ ਹੋਵੇ, ਵਿਛੜ ਜਾਏ, ਤੇ ਬੰਦੇ ਦੇ ਅੱਖਾਂ ਦੇ ਵਿੱਚੋਂ ਅੱਥਰੂ ਆ ਜਾਂਦੇ ਨੇ। ਉਹ ਜਿਹੜਾ ਵਿਰਾਗ ਹੈ, ਉਹ ਅੱਥਰੂ ਬਣ ਕੇ, ਪਾਣੀ ਬਣ ਕੇ ਇਹਨਾਂ ਅੱਖਾਂ ਚੋਂ ਬਾਹਰ ਆਉਂਦਾ। ਤੋ ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਜੇ ਬੰਦਾ ਨਾ ਰੋਵੇ, ਵਾਰ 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 ਉਹ ਹਿਰਦੇ ਵਿੱਚ ਸੋਚਦਾ ਰਵੇ, ਸੋਚਦਾ ਰਵੇ, ਪਤਾ ਨਹੀਂ ਉਹਦੇ ਨਾਲ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਕੀ ਵਾਪਰ ਸਕਦਾ। ਕਈ ਵਾਰੀ ਲੋਕ ਕਹਿੰਦੇ ਨੇ ਜੀ ਫਲਾਣਾ ਮਰ ਗਿਆ, ਐਵੇਂ ਰੋਂਦੇ ਸੀ। ਭਾਈ ਰੋਣਗੇ ਤੇ ਉਹਨਾਂ ਦਾ ਜੀਵਨ ਬਚ ਸਕਦਾ, ਕਿਉਂਕਿ ਉਹ ਜਿਹੜਾ ਸਾਰਾ ਦੁੱਖ ਹੈ ਅੱਖਾਂ ਚੋਂ ਬਾਹਰ ਆ ਗਿਆ, ਥੋੜਾ ਹਿਰਦਾ ਵੀ ਠੰਡਾ ਹੌਲਾ ਹੋ ਗਿਆ। ਤੋ ਸਤਿਗੁਰਾਂ ਨੇ ਇੱਥੇ ਵੀ ਬਚਨ ਕੀਤੇ, ਕਹਿਣ ਲੱਗੇ ਕਿਸੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ ਕਿਉਂ ਨਾ ਮਰੀਜੈ ਰੋਏ, ਜਾਂ ਲਗ ਚਿੱਤ ਨਾ ਆਵਈ। ਕਹਿੰਦੇ ਕਿਉਂ ਨਾ ਰੋ ਰੋ ਕੇ ਮਰ ਜਾਈਏ ਕਿ ਜੇ ਉਹ ਪਰਮਾਤਮਾ ਵਿਸਰ ਜਾਏ, ਭੁੱਲ ਜਾਏ, ਯਾਨੀ ਉਸ ਸਮੇਂ ਨੂੰ ਰੋਈਏ। ਰੋਈਏ ਦਾ ਮਤਲਬ ਉਸ ਸਮੇਂ ਦਾ ਅਫਸੋਸ ਕਰੀਏ ਕਿ ਜਿਹੜਾ ਸਮਾਂ ਤੇਰੀ ਯਾਦ ਤੋਂ ਬਗੈਰ ਨਿਕਲ ਗਿਆ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੂੰ ਗੁਰੂ ਕਲਗੀਆਂ ਵਾਲੇ ਸਾਹਿਬ ਮਹਾਰਾਜ ਨੇ ਇੱਕ ਸਵਾਲ ਕੀਤਾ ਸੀ, ਸੰਗਤ ਵਿੱਚ ਬੈਠੇ ਆ, ਭਾਈ ਸਾਹਿਬ ਦਾ ਜੀਵਨ ਬੜਾ ਮਹਾਨ ਪਵਿੱਤਰ ਜੀਵਨ, ਬੜਾ ਉੱਚਾ ਸੁੱਚਾ ਜੀਵਨ ਸੀ। ਤੇ ਸਤਿਗੁਰਾਂ ਨੇ ਇੱਕ ਸਵਾਲ ਕੀਤਾ, ਕਹਿਣ ਲੱਗੇ ਭਾਈ ਸਾਹਿਬ ਬੜੇ ਪ੍ਰਸੰਨ ਹੋ, ਬੜੇ ਖੁਸ਼ ਹੋ। ਕਿਹਾ ਮਹਾਰਾਜ ਤੁਹਾਡੀ ਕਿਰਪਾ। ਕਹਿਣ ਲੱਗੇ ਗਮ ਚੀ ਬਾਸ਼ਦ, ਫਾਰਸੀ ਵਿੱਚ ਹੀ, ਕਿਉਂਕਿ ਉਹ ਫਾਰਸੀ ਦੇ ਵਿਦਵਾਨ ਸਨ, ਪਰਸ਼ੀਅਨ ਜ਼ਬਾਨ ਵਿੱਚ। ਗੁਰੂ ਕਲਗੀਆਂ ਵਾਲੇ ਸਾਹਿਬ ਨੇ ਪੁੱਛਿਆ, ਕਹਿੰਦੇ ਗਮ ਚੀ ਬਾਸ਼ਦ, ਕਿ ਤੁਹਾਨੂੰ ਕਿਸੇ ਚੀਜ਼ ਦਾ ਗਮ ਹੈ, ਯਾਨੀ ਕੋਈ ਐਸੀ ਚੀਜ਼ ਹੈ ਜਿਹਨੂੰ ਵੇਖ ਕੇ ਤੁਹਾਨੂੰ ਦੁੱਖ ਲੱਗਦਾ? ਕਈ ਵਾਰ ਅਸੀਂ ਕਈ ਪੁੱਛਦੇ ਹੁੰਦੇ ਹਾਂ, ਕੋਈ ਐਸਾ ਕਹਿੰਦਾ ਮੈਨੂੰ ਵੇਖ ਕੇ ਬੜਾ ਦੁਖੀ ਹੋ ਜਾਂਦਾ, ਆਹ ਚੀਜ਼ ਜਦੋਂ ਆ ਜਾਏ ਨਾ ਮੇਰੇ ਸਾਹਮਣੇ, ਆ ਰੋਟੀ ਆ ਕੋਈ ਸਬਜ਼ੀ ਜਿਹੜੀ ਪਸੰਦ ਨਹੀਂ ਕਰਦਾ, ਮੈਂ ਮਨ ਦੁਖੀ ਹੋ ਜਾਂਦਾ। ਕੋਈ ਗੱਲ ਸੁਣਦਾ ਮੈਂ ਦੁਖੀ ਹੋ ਜਾਂਦਾ। ਕਈ ਵਾਰੀ ਕਹਿੰਦੇ ਉਹਦਾ ਨਾਂ ਨਾ ਮੇਰੇ ਸਾਹਮਣੇ ਲੈ, ਉਹਦਾ ਨਾਂ ਸੁਣ ਕੇ ਮੇਰਾ ਮਨ ਦੁਖੀ ਹੁੰਦਾ, ਪਸੰਦ ਨਹੀਂ ਨਾ ਹੁੰਦਾ। ਪੁੱਛਿਆ ਗਮ ਚੀ ਬਾਸ਼ਦ, ਕਿ ਤੁਹਾਨੂੰ ਗਮ ਕਿਸ ਚੀਜ਼ ਦਾ, ਦੁੱਖ ਕਿਸ ਚੀਜ਼ ਦਾ ਵਿਆਪਦਾ ਹੈ? ਤੇ ਭਾਈ ਸਾਹਿਬ ਦਾ ਜਵਾਬ ਸੀ ਗਮ ਚੀ ਬਾਸ਼ਦ ਅਜ਼ ਗਫਲਤ ਯਾਦੇ ਖੁਦਾ। ਹੇ ਕਲਗੀਆਂ ਵਾਲੇ ਸਾਹਿਬ, ਜਦੋਂ ਮੈਨੂੰ ਤੁਹਾਡਾ ਦਿੱਤਾ ਗੁਰਮੰਤਰ ਵਾਹਿਗੁਰੂ ਦੀ ਯਾਦ ਭੁੱਲ ਜਾਂਦੀ ਹੈ, ਮੈਨੂੰ ਉਸ ਸਮੇਂ ਦਾ ਦੁੱਖ ਹੈ, ਉਹ ਸਮਾਂ ਜਿਹੜਾ ਤੇਰੀ ਯਾਦ ਤੋਂ ਬਗੈਰ ਲੰਘ ਗਿਆ। ਗਮ ਚੇ ਬਾਸ਼ਦ ਅਜ਼ ਗਫਲਤੇ ਯਾਦੇ ਖੁਦਾ, ਗਫਲਤ ਅਣਗਹਿਲੀ, ਕਹਿੰਦੇ ਜਦੋਂ ਅਣਗਹਿਲੀ ਵਰਤਦਾ ਮੈਂ, ਭੁੱਲ ਜਾਂਦਾ ਮੈਂ ਤੇਰੇ ਨਾਮ। ਸਤਿਗੁਰਾਂ ਨਾਲ ਹੀ ਦੂਜਾ ਸਵਾਲ, ਚੀਸਤ ਸ਼ਾਦੀ। ਸ਼ਾਦੀ ਦਾ ਮਤਲਬ ਹੁੰਦਾ ਖੁਸ਼ੀ। ਇਹ ਪਰਸ਼ੀਅਨ ਜ਼ੁਬਾਨ ਦਾ ਸ਼ਬਦ ਹੈ ਸ਼ਾਦੀ। ਆਪਾਂ ਵਿਆਹ ਨੂੰ ਕਹਿੰਦੇ ਹਾਂ ਸ਼ਾਦੀ, ਤੇ ਹੁੰਦੀ ਆ ਖੁਸ਼ੀ, ਤਾਂ ਹੀ ਉਹਨੂੰ ਸ਼ਾਦੀ ਕਿਹਾ ਜਾਂਦਾ। ਇਹਦਾ ਮਤਲਬ ਅਸਲੀ ਖੁਸ਼ੀ ਹੈ। ਤੇ ਜਦੋਂ ਸਤਿਗੁਰਾਂ ਨੇ ਪੁੱਛਿਆ ਚੀਸਤ ਸ਼ਾਦੀ, ਕਿ ਤੂੰ ਇਹ ਦੱਸ ਭਾਈ ਤੈਨੂੰ ਖੁਸ਼ੀ ਕਿਸ ਚੀਜ਼ ਦੀ ਹੁੰਦੀ ਹੈ, ਕਿਹੜੇ ਸਮੇਂ ਖੁਸ਼ੀ ਹੁੰਦੀ ਹੈ? ਤਾਂ ਭਾਈ ਸਾਹਿਬ ਦਾ ਜਵਾਬ ਪਤਾ ਕੀ ਸੀ? ਕਹਿੰਦੇ ਚੀਸਤ ਸ਼ਾਦੀ ਅਜ਼ ਯਾਦੇ ਬੇਮੁੰਤਹਾ, ਕਿ ਜਦੋਂ ਦਾਤਿਆ ਮੈਂ ਤੇਰੀ ਯਾਦ ਵਿੱਚ ਜੁੜਦਾ ਹਾਂ, ਜਦੋਂ ਯਾਦ ਦੇ ਬੇਮੁੰਤਹਾ ਬੇਪਰਵਾਹ ਸੰਸਾਰ ਦੇ ਮਾਲਕ ਮਿਹਰਬਾਨ ਪਰਮੇਸ਼ਵਰ ਦਾ ਨਾਮ ਚੇਤੇ ਆਉਂਦਾ, ਕਹਿੰਦੇ ਉਸ ਸਮੇਂ ਦੀ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਵੈਸੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਇਹ ਬਚਨ ਆਖਿਆ, ਤੁਸੀਂ ਰੋਜ਼ ਪੜ੍ਹਦੇ ਹੋ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਾਂ ਜੀਵਾਂ ਵਿਸਰੈ ਮਰ ਜਾਉ। ਜੇ ਆਖਦੇ ਹਾਂ ਤੇ ਜਿਉਂਦੇ ਹਾਂ, ਯਾਨੀ ਖੁਸ਼ੀ ਮਿਲਦੀ ਆ। ਉਂਝ ਵੀ ਜਿਉਂਦੇ ਹੀ ਆ, ਜੇ ਵਿਸਰ ਗਿਆ ਉਦੋਂ ਕਿਹੜਾ ਮਰ ਜਾਂਦੇ ਆ। ਮਰਨ ਦਾ ਮਤਲਬ ਹੈ ਕਿ ਬੜੇ ਦੁਖੀ ਹੁੰਦੇ ਆ, ਮਰਨਾ ਹੋ ਜਾਂਦਾ। ਤੇ ਜਦੋਂ ਆਖਦੇ ਆ ਤੇ ਮਨ ਪ੍ਰਸੰਨ ਹੋ ਜਾਂਦਾ ਹੈ, ਮਨ ਆਨੰਦ ਵਿੱਚ ਆ ਜਾਂਦਾ ਹੈ। ਤੋ ਸਤਿਗੁਰਾਂ ਨੇ ਜਿਹੜੇ ਬਚਨ ਕੀਤੇ ਨੇ, ਸੱਚੀ ਭਗਤ ਮਨ ਲਾਲ ਥੀਆ ਰਤਾ ਸਹਿਜ ਸੁਭਾਈ, ਕਿ ਉਹੀ ਸਮਾਂ ਜਦੋਂ ਸੱਚੀ ਭਗਤੀ ਵਿੱਚ ਬਤੀਤ ਹੋਇਆ, ਸੱਚੀ ਭਗਤੀ ਦੇ ਵਿੱਚ। ਦੇਖੋ ਆਪਾਂ ਗੁਰੂ ਘਰ ਆਉਂਦੇ ਹਾਂ, ਚਾਹੇ ਕੋਈ ਚਾਰ ਮਿੰਟ ਹੀ ਬੈਠੋ, ਕਿਉਂਕਿ ਕਬੀਰ ਸਾਹਿਬ ਕਹਿੰਦੇ ਕਬੀਰ ਏਕ ਘਰੀ ਆਦਿ ਘਰੀ ਆਦਿ ਹੂੰ ਤੇ ਆਦ। ਇੱਕ ਘੜੀ ਹੁੰਦੀ ਆ ਚੌਵੀ ਕੁ ਮਿੰਟ ਦੀ, ਅੱਜ ਦੇ ਹਿਸਾਬ ਨਾਲ ਘੜੀ, ਪਹਿਲੇ ਸਮੇਂ ਘੜੀਆਂ ਹੁੰਦੀਆਂ ਸੀ। ਰੋਜ਼ ਪੜ੍ਹਦੇ ਹਾਂ, ਵਿਸਵੇ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਉ ਹੋਆ। ਪੰਦਰਾਂ ਵਾਰੀ ਅੱਖ ਚਮਕਦੀ ਉਹਦਾ ਇੱਕ ਖਿੰਨ, ਇੱਕ, ਇੱਕ ਵਾਰੀ ਅੱਖ ਚਮਕਦੀ ਉਹਦਾ ਬਣਦਾ ਇੱਕ ਖਿੰਨ, ਪੰਦਰਾਂ ਵਾਰੀ ਚਮਕਦੀ ਅੱਖ ਉਹਦਾ ਬਣਦਾ ਇੱਕ ਵਿਸਵਾ, ਤੀਹਾਂ ਵਸਿਆਂ ਦਾ ਇੱਕ ਚੱਸਾ, ਤੀਹਾਂ ਚੱਸਿਆਂ ਦਾ ਇੱਕ ਪਲ, ਤੇ ਸੱਠਾਂ ਪਲਾਂ ਦੀ ਬਣਦੀ ਇੱਕ ਘੜੀ। ਤੇ ਜੇ ਅੱਜ ਦੇ ਹਿਸਾਬ ਨਾਲ ਆਈਏ ਤੇ ਚੌਵੀ ਕੁ ਮਿੰਟ ਦੀ ਘੜੀ, ਚੌਵੀ ਕੁ ਮਿੰਟ। ਕਬੀਰ ਸਾਹਿਬ ਕਹਿੰਦੇ ਜੇ ਕੋਈ ਚੌਵੀ ਕੁ ਮਿੰਟ ਆਦਿ ਏਕ ਘੜੀ, ਨਹੀਂ ਚੌਵੀ ਮਿੰਟ ਦਾ ਸਮਾਂ, ਆਧੀ ਘੜੀ ਕਿੰਨੇ ਹੋ ਗਏ? ਬਾਰਾਂ। ਫਿਰ ਆਧੀ ਛੇ, ਹੂੰ ਤੇ ਆਦ ਤਿੰਨ ਮਿੰਟ।
ਤਿੰਨ ਮਿੰਟ ਤੇ ਆ ਜਾਂਦੇ ਨੇ। ਕਹਿੰਦੇ ਜੇ ਕੋਈ ਤਿੰਨ ਮਿੰਟ ਵੀ ਆ ਕੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਐਨ ਨੇਤਰ ਬੰਦ ਕਰਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਧਰ ਕੇ ਆਖੇ ਸਤਨਾਮ ਸ਼੍ਰੀ ਵਾਹਿਗੁਰੂ, ਤੇ ਭਗਤ ਜੀ ਤੋਂ ਪੁੱਛੀਏ ਕਿ ਬਾਬਾ ਜੀ ਫਿਰ ਉਹਦਾ ਕੀ ਮਤਲਬ? ਕਹਿੰਦੇ ਕਬੀਰ ਏਕ ਘਰੀ ਆਦਿ ਘਰੀ ਆਦਿ ਹੂੰ ਤੇ ਆਤ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋਲਾ। ਉਹ ਭਗਤਾਂ ਦੀ ਆਹ ਜਿਹੜੀ ਬੈਠਿਆ ਗੋਸ਼ਟੀ ਚੱਲ ਰਹੀ ਹੈ, ਵਿਚਾਰ ਹੀ ਚੱਲ ਰਹੀ ਹੈ, ਗੁਰਬਾਣੀ ਦੀ ਕਥਾ, ਵਿਚਾਰ, ਕੀਰਤਨ, ਪਾਠ, ਕਿਉਂਕਿ ਸਾਰੀ ਉਹਦੀ ਉਸਤਤ ਹੈ। ਉਹਦੀ ਉਸਤਤ ਵਿੱਚ ਜਦੋਂ ਜੁੜੇ ਆ ਤਾਂ ਕਹਿਣ ਲੱਗੇ ਜੇ ਤੁਸੀਂ ਤਿੰਨ ਮਿੰਟ ਦੋ ਮਿੰਟ ਵੀ ਜੁੜ ਜਾਓ। ਗਿਆਨੀ ਸੰਤ ਸਿੰਘ ਮਸਕੀਨ ਦੇ ਇੱਕ ਬਚਨ ਮੈਨੂੰ ਯਾਦ ਆ ਗਏ। ਉਹ ਕਹਿੰਦੇ ਕਿਤੇ ਅਸੀਂ ਗਏ ਸੀ ਸਮਾਗਮ 'ਚ ਤੇ ਕਿਸੇ ਪਰਿਵਾਰ 'ਚ ਉਹਨਾਂ ਨੇ ਰੋਟੀ ਪਾਣੀ ਵਾਸਤੇ ਬੁਲਾਇਆ, ਪ੍ਰਸ਼ਾਦਾ ਪਾਣੀ ਛਕਾਇਆ। ਕਹਿੰਦੇ ਉਹਨਾਂ ਦਾ ਨੌਜਵਾਨ ਪੁੱਤਰ ਤੇ ਉਹਨੂੰ ਮੈਂ ਪੁੱਛਿਆ ਕਿ ਭਾਈ ਜਪਜੀ ਸਾਹਿਬ ਦਾ ਪਾਠ ਕਰਦੇ ਹੋ? ਕਹਿੰਦਾ ਬਾਬਾ ਜੀ ਤੁਸੀਂ ਜਪਜੀ ਸਾਹਿਬ ਦੀ ਪਾਠ ਦੀ ਗੱਲ ਕਰਦੇ ਹੋ, ਸਾਨੂੰ ਰੋਟੀ ਖਾਣ ਦੀ ਫੁਰਸਤ ਨਹੀਂ। ਕਹਿੰਦੇ ਕਿਉਂ ਭਰਾਵਾ, ਸਾਰੀ ਦੌੜ ਭੱਜ ਰੋਟੀ ਵਾਸਤੇ ਆ ਤੇ ਤੈਨੂੰ ਰੋਟੀ ਖਾਣ ਦੀ ਫੁਰਸਤ ਹੀ ਨਹੀਂ। ਕਹਿੰਦੇ ਉਹਨੇ ਕਿਹਾ ਚੱਲ ਜੇ ਹੁਣ ਜਪਜੀ ਸਾਹਿਬ ਦਾ ਨਹੀਂ ਪਾਠ ਕਰਦਾ ਤੇ ਪੰਜ ਵਾਰੀ ਮੂਲ ਮੰਤਰ ਹੀ ਕਰ ਲਿਆ ਕਰ। ਕਹਿੰਦਾ ਤੁਸੀਂ ਮੂਲ ਮੰਤਰ ਦੀ ਗੱਲ ਕਰਦੇ ਹੋ, ਸਾਨੂੰ ਤਾਂ ਆਰਾਮ ਕਰਨ ਦੀ ਫੁਰਸਤ ਨਹੀਂ। ਮਸਕੀਨ ਜੀ ਕਹਿੰਦੇ ਫਿਰ ਉਹਨੂੰ ਤੀਜੀ ਵਾਰੀ ਮੈਂ ਕਿਹਾ ਚੱਲ ਇੱਕ ਕੰਮ ਕਰਿਆ ਕਰ, ਤੇਰੇ ਵਾਸਤੇ ਥੋੜ੍ਹਾ ਜਿਹਾ ਹੋਰ ਸੌਖਾ ਕਰ ਦਿੰਦੇ ਹਾਂ। ਜਦੋਂ ਤੂੰ ਇੱਥੋਂ ਜਾਂਦਾ ਤੇ ਰਸਤੇ ਵਿੱਚ ਨਾ ਤੇਰੇ ਆਫਿਸ ਦੇ ਰਸਤੇ ਵਿੱਚ ਗੁਰੂ ਘਰ ਆਉਂਦਾ। ਕਹਿੰਦੇ ਹਾਂ, ਇੱਕ ਨਹੀਂ ਆਉਂਦਾ, ਕਈ ਆਉਂਦੇ ਨੇ। ਕਹਿੰਦੇ ਬਸ ਇੱਕ ਥਾਂ ਤੇ ਦੋ ਕੁ ਮਿੰਟ ਖੜ੍ਹ ਕੇ ਨਾ ਭਾਵੇਂ ਅੰਦਰ ਨਾ ਵੜਿਆ ਕਰ, ਬਰਾਂਡੇ ਤੋਂ ਮੱਥਾ ਟੇਕਿਆ ਕਰ। ਕਹਿੰਦੇ ਜੀ ਤੁਸੀਂ ਮੱਥਾ ਟੇਕਣ ਦੀ ਗੱਲ ਕਰਦੇ ਹੋ, ਸਾਨੂੰ ਮਰਨ ਦੀ ਫੁਰਸਤ ਨਹੀਂ। ਕਹਿੰਦੇ ਮੈਂ ਕਿਹਾ ਭਰਾਵਾ, ਹੋ ਸਕਦਾ ਤੈਨੂੰ ਖਾਣ ਦੀ ਫੁਰਸਤ ਨਾ ਆਵੇ, ਹੋ ਸਕਦਾ ਤੈਨੂੰ ਆਰਾਮ ਕਰਨ ਦੀ ਫੁਰਸਤ ਨਹੀਂ ਮਿਲਦੀ, ਪਰ ਮਰਨ ਦੀ ਗੱਲ ਨਾ ਕਰ, ਕਿਉਂਕਿ ਤੇਰੇ ਵੱਸ ਨਹੀਂ, ਜਦੋਂ ਆਉਣਾ ਉਹਨੇ ਲੈ ਹੀ ਜਾਣਾ। ਇਹ ਨਾ ਕਹਿ ਮੈਨੂੰ ਮਰਨ ਦੀ ਫੁਰਸਤ ਨਹੀਂ, ਮਰਨ ਵੇਲੇ ਉਹਨੇ ਪੁੱਛਣਾ ਨਹੀਂ। ਫਿਰ ਆਈ ਆਗਿਆ ਪਿਰੇ ਬੁਲਾਇਆ, ਨਾ ਧਨ ਪੁੱਛੀ ਨਾ ਮੱਤਾ ਪਕਾਇਆ, ਊਠ ਸਿਧਾਇਓ ਛੂਟਰ ਮਾਟੀ, ਦੇਖ ਨਾਨਕ ਮਿਥਨ ਮੁਹਾਸਾ ਏ। ਕਿਸੇ ਨੇ ਘਰੇ ਅਖੰਡ ਪਾਠ ਸਾਹਿਬ ਰੱਖਣਾ, ਕਿਸੇ ਨੇ ਬੱਚੇ ਦਾ ਬਰਥਡੇ ਮਨਾਉਣਾ, ਕਿਸੇ ਨੇ ਵਿਆਹ ਸ਼ਾਦੀ ਰੱਖਣੀ ਆ, ਉਹ ਪਹਿਲੇ ਸਾਲ ਛੇ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ, ਪੰਦਰਾਂ ਦਿਨ, ਦਸ ਦਿਨ, ਦੋ ਦਿਨ ਪਹਿਲੇ ਵੀ, ਚੌਵੀ ਘੰਟੇ ਪਹਿਲੇ ਵੀ ਫੈਸਲਾ ਕਰ ਦਿੰਦੇ ਨੇ, ਕਾਰਡ ਛਾਪ ਲੈਂਦੇ ਨੇ, ਮੈਸੇਜ ਕਰ ਦਿੰਦੇ ਨੇ, ਭਾਈ ਆਹ ਸਮਾਂ ਰੱਖਿਆ ਜੀ ਅਸੀਂ। ਪਰ ਜਦੋਂ ਮਰਨ ਦਾ ਸਮਾਂ ਇਹ ਨਹੀਂ ਪਤਾ ਕਦੋਂ ਸਵਾਸ ਲੰਘ ਗਈ।
ਉਹਦੀ ਕੋਈ ਡੇਟ ਦਾ ਪਤਾ ਨਹੀਂ। ਇਸ ਕਰਕੇ ਪਾਤਸ਼ਾਹ ਕਹਿਣ ਲੱਗੇ, ਊਠ ਸਿਧਾਇਓ ਛੂਟਰ ਮਾਟੀ ਦੇਖ ਨਾਨਕ ਮਿਥਨ ਮੁਹਾਸਾਏ। ਤੋ ਇੱਕ ਘੜੀ, ਅੱਧੀ ਘੜੀ, ਅੱਧੀ ਤੋਂ ਵੀ ਅੱਧੀ ਘੜੀ ਵੀ ਜੇ ਗੁਰੂ ਕੇ ਚਰਨਾਂ ਵਿੱਚ ਬੈਠ ਕੇ ਬੰਦਗੀ ਕਰ ਲਈਏ, ਸਿਮਰਨ ਕਰ ਲਈਏ, ਉਹੀ ਪੰਕਤੀਆਂ, ਸੱਚੀ ਭਗਤੀ ਮਨ ਲਾਲ ਥੀਆ ਰਤਾ ਸਹਿਜ ਸੁਭਾਏ, ਗੁਰ ਸ਼ਬਦੀ ਮਨ ਮੋਹਿਆ ਕਹਿਣਾ ਕਛੂ ਨਾ ਜਾਏ। ਤੇ ਉਹਨਾਂ ਦਾ ਮਨ ਫਿਰ ਗੁਰੂ ਦੇ ਸ਼ਬਦ ਵਿੱਚ ਮੋਹਿਆ ਜਾਂਦਾ ਹੈ। ਇੱਕ ਹੁੰਦਾ ਮੋਇਆ, ਮਰਨਾ, ਮੋਹਿਆ, ਮੋਹ ਲਿਆ, ਖਿੱਚਿਆ ਗਿਆ। ਹਮਰਾ ਮਨ ਮੋਹਿਓ ਗੁਰਮੋਹਨ, ਹਉ ਬਿਸਮ ਭਈ ਮੁਖ ਲਾਗੇ। ਮੋਹਿਆ, ਪਾਤਸ਼ਾਹ ਕਹਿੰਦੇ ਉਹਨਾਂ ਦਾ ਮਨ ਮੋਹਿਆ ਜਾਂਦਾ ਹੈ। ਫਿਰ ਉਹਨਾਂ ਦੇ ਉਸ ਰੰਗ, ਉਸ ਮਸਤੀ, ਉਸ ਆਨੰਦ ਨੂੰ ਕਹਿੰਦੇ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰ ਸ਼ਬਦੀ ਮਨ ਮੋਹਿਆ ਕਹਿਣਾ ਕਿਛੂ ਨ ਜਾਏ, ਜੇਵਾ ਰਤੀ ਸ਼ਬਦ ਸੱਚੈ ਅੰਮ੍ਰਿਤ ਪੀਵੈ ਰਸ ਗੁਣ ਗਾਏ। ਕਹਿੰਦੇ ਫਿਰ ਜਿਹੜੀ ਜੇਵਾ ਜ਼ੁਬਾਨ ਉਹ ਨਾਮ ਰੰਗ ਵਿੱਚ ਰੱਤੀ ਹੋਈ, ਬਾਬਾ ਮਨ ਮਤਵਾਰੋ ਨਾਮ ਰਸ ਪੀਵੈ। ਫਿਰ ਉਹ ਨਾਮ ਦਾ ਰਸ ਚਿਮ ਚਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰ। ਫਿਰ ਉਹ ਮਨ ਸ਼ਬਦ ਦੀ ਵਿਚਾਰ, ਉਹ ਗੁਰਬਾਣੀ ਦਾ ਕੀਰਤਨ, ਉਹਦਾ ਰਸ ਪੀਂਦਾ ਹੈ। ਪਾਤਸ਼ਾਹ ਕਹਿਣ ਲੱਗੇ, ਭਈ ਗੁਰਮੁਖ ਇਹ ਰੰਗ ਪਾਈਐ ਜਿਸ ਨੂੰ ਕਿਰਪਾ ਕਰੇ ਰਜਾਈ। ਪਰ ਇਹ ਨਾਮ ਦਾ ਰੰਗ ਕਿਹਨਾਂ ਨੂੰ ਚੜ੍ਹਦਾ ਹੈ? ਇਸ ਅਵਸਥਾ ਦੇ ਮਾਲਕ ਕੌਣ ਬਣਦੇ ਨੇ? ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਗੁਰਮੁਖ ਇਹ ਰੰਗ, ਜਿਹਨਾਂ ਦਾ ਮੁੱਖ ਗੁਰੂ, ਯਾਨੀ ਜਿਨ੍ਹਾਂ ਦੇ ਗੁਰੂ ਦੀ ਮੱਤ ਨੂੰ ਧਾਰਨ ਕੀਤਾ, ਗੁਰੂ ਦੇ ਉਪਦੇਸ਼ ਨੂੰ ਧਾਰਨ ਕੀਤਾ, ਉਹਨੂੰ ਗੁਰਮੁਖ ਕਿਹਾ ਜਾਂਦਾ ਹੈ। ਗੁਰੂ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਿਆ ਤੇ ਕਮਾਇਆ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਇਹ ਨਾਮ ਦਾ ਰੰਗ ਪ੍ਰਾਪਤ ਹੁੰਦਾ ਹੈ। ਪਰ ਪਾਤਸ਼ਾਹ ਕਹਿੰਦੇ ਇਹ ਗੁਰਮੁਖਤਾ ਵੀ ਕਿਹਨਾਂ ਨੂੰ ਮਿਲਦੀ ਹੈ? ਜਿਸ ਨੂੰ ਕਿਰਪਾ ਕਰੇ ਰਜਾਈ, ਜਿਨ੍ਹਾਂ ਨੂੰ ਪਰਮਾਤਮਾ ਆਪਣੀ ਰਜ਼ਾ ਵਿੱਚ, ਆਪਣੇ ਹੁਕਮ ਵਿੱਚ ਰੱਖ ਕੇ ਜਿਨ੍ਹਾਂ ਤੇ ਕਿਰਪਾ ਕਰਦੇ, ਬਖਸ਼ਿਸ਼ ਕਰਦੇ। ਤੋ ਆਪਾਂ ਜਿੰਨੇ ਵੀ ਗੁਰੂ ਦਰਬਾਰ ਵਿੱਚ ਜੁੜੇ ਹਾਂ, ਸਾਰੇ ਇਹੀ ਬੇਨਤੀਆਂ ਕਰੀਏ, ਪਾਤਸ਼ਾਹ ਸਾਡੇ ਤੇ ਵੀ ਕਰੋ ਕਿਰਪਾ, ਸਾਨੂੰ ਵੀ ਦੋ ਘੜੀਆਂ ਸਤਸੰਗਤ ਬਖਸ਼ਿਆ ਕਰੋ। ਜਿੰਨਾ ਕੁ ਸਮਾਂ ਬਖਸ਼ਦੇ ਹੋ ਅਸੀਂ ਜੁੜ ਕੇ ਬੈਠੀਏ, ਕੁਝ ਲਾਹਾ ਪ੍ਰਾਪਤ ਕਰਕੇ ਜਾਈਏ ਤਾਂ ਕਿ ਜੀਵਨ ਸਫਲਾ ਹੋ ਜਾਏ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਅਸੀਸ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।